ਛੋਟੇ ਬੱਚੇ ਅੰਮ੍ਰਿਤਪਾਲ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੈ ਤੇ ਉਸ ਤੋਂ ਬਾਅਦ ਪੂਰੇ ਭਾਰਤ ਦਾ ਮੀਡੀਆ ਜਿਹੜਾ ਹੈ ਉਸ ਪਿੰਡ ਦੇ ਵਿੱਚ ਆਉਣਾ ਸ਼ੁਰੂ ਹੋ ਜਾਂਦਾ। ਪਰ ਕੁਝ ਲੋਕ ਅਜਿਹੀ ਪੱਤਰਕਾਰਤਾ ਵੀ ਇੱਥੇ ਕਰ ਰਹੇ ਆ, ਜਿਸ ਕਰਕੇ ਪਿੰਡ ਦੇ ਲੋਕਾਂ ਨੂੰ ਲੋਕ ਕਮੈਂਟਾਂ ਦੇ ਵਿੱਚ ਕੁਝ ਗੱਲਾਂ ਕਹਿ ਰਹੇ ਹੈਗੇ ਆ ਕਿ ਪੰਚਾਇਤ ਪਹਿਲਾਂ ਕਿੱਥੇ ਸੀ, ਪਿੰਡ ਦੇ ਲੋਕ ਪਹਿਲਾਂ ਕਿੱਥੇ ਸੀ। ਮੈਂ ਦੱਸ ਦਿਆਂ ਤੁਹਾਨੂੰ ਇਸ ਵੀਡੀਓ ਦੇ ਜ਼ਰੀਏ, ਅੱਜ ਅਸੀਂ ਉਹ ਪਿੰਡ ਦਾ ਪੱਖ ਵੀ ਦਿਖਾਉਣ ਲੱਗੇ ਹੈਗੇ ਆ। ਪਿੰਡ ਦੀ ਪੰਚਾਇਤ ਸਾਡੇ ਨਾਲ ਹੈ, ਨਵੀਂ ਪੰਚਾਇਤ ਬਣੀ ਹੈ, ਹਾਲੇ ਤੱਕ ਪੰਚਾਇਤ ਨੂੰ ਚਾਰਜ ਤੱਕ ਨਹੀਂ ਮਿਲਿਆ। ਪਰ ਵੱਡੀ ਗੱਲ ਇਸ ਪਿੰਡ ਦੇ ਵਿੱਚ ਜਿਹੜੀ ਸਰਪੰਚ ਬਣੇ ਆ, ਸਰਪੰਚ ਕੌਣ ਬਣੇ ਆ? ਸਰਪੰਚ ਇੱਕ ਬਿਟੀਆ ਬਣੀ ਹੈ ਇੱਕ ਪਰਿਵਾਰ ਦੇ ਵਿੱਚੋਂ, ਗਰੀਬ ਪਰਿਵਾਰ 'ਚ। ਜੇ ਅੰਮ੍ਰਿਤਪਾਲ ਦਾ ਪਰਿਵਾਰ ਵੀ ਗਰੀਬ ਹੈ ਤੇ ਜਿਹੜੇ ਪਿੰਡ ਦੇ ਸਰਪੰਚ ਬਣੇ ਆ ਐਸਸੀ ਭਾਈਚਾਰੇ ਤੋਂ ਹੈ। ਇੱਕ ਬਿਟੀਆ ਸਰਪੰਚ ਬਣ ਕੇ ਆਈ ਹੈ, ਪੜ੍ਹੀ ਲਿਖੀ ਹੈ, ਬੀਏ ਕੀਤੀ ਹੋਈ ਹੈ ਤੇ ਉਹ ਬਿਟੀਆ ਅੱਜ ਕੈਮਰੇ ਤੇ ਹੈ। ਉਹਨਾਂ ਦੀ ਅੱਜ ਕੁਝ ਗੱਲਾਂ ਹੈਗੀਆਂ ਨੇ ਜਿਹੜੀਆਂ ਪਿੰਡ ਦੇ ਪ੍ਰਤੀ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਹੈਗੀਆਂ। ਬੇਟਾ, ਸਭ ਤੋਂ ਪਹਿਲਾਂ ਤੁਹਾਡੇ ਪਿੰਡ ਦਾ ਬੱਚਾ ਜਿਹੜਾ ਹੈ, ਅੰਮ੍ਰਿਤ, ਵਾਇਰਲ ਹੁੰਦਾ ਸੋਸ਼ਲ ਮੀਡੀਆ ਤੇ। ਲੋਕ ਤੁਸੀਂ ਦੱਸ ਰਹੇ ਵੀ ਕਮੈਂਟਾਂ ਦੇ ਵਿੱਚ ਕਹਿੰਦੇ ਪੰਚਾਇਤ ਕਿੱਥੇ ਹੈਗੀ ਸੀ, ਪੰਚਾਇਤ ਨੇ ਕਿਉਂ ਲਿਆ? ਤੁਸੀਂ ਪੜ੍ਹੇ ਲਿਖੇ ਹੋ, ਪਿੰਡ ਨੇ ਤੁਹਾਡੇ ਤੇ ਵਿਸ਼ਵਾਸ ਕੀਤਾ, ਤੁਹਾਨੂੰ ਵੋਟਾਂ ਪਾ ਕੇ ਸਰਪੰਚ ਬਣਾਇਆ, ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਮੇਰਾ ਨਾਮ ਗੁਰਪ੍ਰੀਤ ਕੌਰ, ਪਿੰਡ ਸੈਦੇ ਕੇ ਨੌਲ ਦੀ ਸਰਪੰਚ। ਸਾਨੂੰ ਤਾਂ ਵੀਡੀਓ, ਅੰਮ੍ਰਿਤਪਾਲ ਦੀ ਵੀਡੀਓ ਵਾਇਰਲ ਹੋਣ ਤੋਂ ਬਾਅਦ ਹੀ ਪਤਾ ਚੱਲਿਆ ਕਿ ਉਹਨਾਂ ਦੇ ਘਰ ਦੀ ਕੰਡੀਸ਼ਨ ਇਹ ਆ। ਸਾਡਾ ਹਜੇ ਨਵੀਂ ਪੰਚਾਇਤ ਬਣੀ ਆ, ਇਲੈਕਸ਼ਨ ਹੋਏ ਨੇ ਹੁਣ ਜਸਟ ਹੀ, ਸਾਡੀ ਨਵੀਂ ਪੰਚਾਇਤ ਬਣੀ ਆ, ਚਾਰਜ ਵੀ ਨਹੀਂ ਮਿਲਿਆ ਹਜੇ ਸਾਨੂੰ। ਕਿਰਪਾ ਕਰਕੇ ਪੰਚਾਇਤ ਤੇ ਕੋਈ ਵੀ ਬਲੇਮ ਨਾ ਕੀਤਾ ਜਾਵੇ, ਪੰਚਾਇਤ ਨੂੰ ਗਲਤ ਨਾ ਕਿਹਾ ਜਾਵੇ। ਪੰਚਾਇਤ ਜਦੋਂ ਉਹਨਾਂ ਕੋਲ ਚਾਰਜ ਹੋਇਆ, ਪੰਚਾਇਤ ਅੰਮ੍ਰਿਤਪਾਲ ਵਰਗੇ ਬਹੁਤ ਬੱਚੇ ਨੇ, ਉਹਨਾਂ ਦੀ ਮਦਦ ਕੀਤੀ ਜਾਵੇਗੀ।
ਅੱਛਾ, ਪਿੰਡ ਵਿੱਚ ਹੋਰ ਬੱਚੇ ਵੀ ਹੈਗੇ ਆ ਐਵੇਂ ਗਰੀਬੀ ਰੇਖਾ ਦੇ ਵਿੱਚ?
ਹਾਂਜੀ, ਹਾਂਜੀ।
ਹਾਂ, ਬਿਲਕੁਲ ਜੀ। ਇਹ ਦੇਖੋ, ਪਿੰਡ ਦੀ ਇੱਕ ਧੀ ਸਰਪੰਚ ਬਣੀ ਹੈ, ਇੱਕ ਬਿਟੀਆ ਸਰਪੰਚ ਬਣੀ ਹੈ, 24 ਸਾਲ ਦੀ ਏਜ ਹੈਗੀ ਆ, ਗ੍ਰੈਜੂਏਸ਼ਨ ਕੀਤੀ ਹੋਈ ਹੈ। ਇਹਨਾਂ ਦੇ ਫਾਦਰ ਸਾਹਿਬ ਵੀ ਇੱਥੇ ਮੌਜੂਦ ਹੈਗੇ ਆ। ਬਾਈ ਜੀ, ਉੱਦਣ ਵੀ ਆਪਣੀ ਗੱਲ ਹੋਈ ਸੀ, ਤੁਸੀਂ ਇਹ ਕਿਹਾ ਸੀ ਵੀ ਪਰਿਵਾਰ ਜ਼ਰੂਰ ਗਰੀਬ ਹੈ, ਇਹਦੀ ਮਦਦ ਹੋਣੀ ਚਾਹੀਦੀ ਹੈ, ਵੀ ਮੇਰੀ ਬਿਟੀਆ ਸਰਪੰਚ ਹੈ। ਤੇ ਕੀ ਕਹਿਣਾ ਚਾਹੁੰਦੇ ਹੋ ਵੀ ਕੁਝ ਲੋਕ ਪਿੰਡ ਵਾਲਿਆਂ ਨੂੰ, ਪੰਚਾਇਤ ਨੂੰ ਜਾਂ ਕੁਝ ਗਲਤ ਕਹਿ ਰਹੇ?
ਹਾਂਜੀ, ਵੇਖੋ ਸਰ, ਜਦੋਂ ਇਹ ਵੀਡੀਓ ਵਾਇਰਲ ਹੋਈ, ਮੈਂ ਵੀ ਦੇਖੀ। ਵੀਡੀਓ ਦੇਖਣ ਤੋਂ ਬਾਅਦ ਮੈਂ ਘਰੇ ਮਤਲਬ ਗੁੜੀਆ ਨੂੰ ਵਿਖਾਈ, ਮੇਰੇ ਕੋਲ ਮੋਬਾਈਲ ਸੀ, ਦੇਖੀ ਮੈਂ, ਗੁੜੀਆ ਨੂੰ ਵਿਖਾਈ ਤੇ ਦੇਖਣ ਤੋਂ ਬਾਅਦ ਫਿਰ ਉਹਨਾਂ ਦੇ ਘਰੇ ਵੀ ਗਿਆ। ਮੇਰੇ ਵੀ ਮਨ 'ਤੇ ਬੜਾ ਦੁੱਖ ਹੋਇਆ। ਹਾਂਜੀ, ਤੇ ਜਦੋਂ ਫਿਰ ਇਹਨਾਂ ਨੇ ਕਿਹਾ ਵੀ ਪਾਪਾ ਵੀ ਤੁਸੀਂ ਜਾਓ, ਮੈਂ ਗਿਆ ਤੇ ਜਾ ਕੇ ਫਿਰ ਮਤਲਬ ਤੁਹਾਡੇ ਨਾਲ ਵੀ ਗੱਲ ਹੋਈ ਏ। ਹਾਂਜੀ, ਤੇ ਵੇਖੋ ਹੁਣ ਜੋ ਸੱਜਣ ਜਿਹੜੇ ਨੇ ਉਹ ਗਲਤ ਕਮੈਂਟ ਕਰ ਰਹੇ ਨੇ, ਸਰਪੰਚ ਅੰਨ੍ਹਾ ਸੀ, ਸਰਪੰਚ ਉਦੋਂ ਕਿੱਥੇ ਸੀ? ਚਲੋ ਮੈਂ ਗੁੜੀਆ ਦਾ ਪਾਪਾ ਹਾਂ, ਮੈਂ ਚਲੋ ਇਹਨਾਂ ਦੇ ਗਿਆ ਮਤਲਬ ਆਖਣ ਕਰਕੇ। ਤੇ ਉਹ ਕਿਰਪਾ ਕਰਕੇ ਹੱਥ ਜੋੜ ਕੇ ਬੇਨਤੀ ਏ ਵੀ ਕਮੈਂਟ ਗਲਤ ਨਾ ਕਰਨ ਕੋਈ ਵੀ, ਕਿਉਂਕਿ ਅਸੀਂ ਅਜੇ ਨਵੇਂ ਹੀ, ਅਜੇ ਗੁੜੀਆ ਬਣੀ ਹੈ ਮੇਰੀ, ਅਜੇ ਕੋਈ ਚਾਰਜ ਨਹੀਂ ਮਿਲਿਆ ਸਾਨੂੰ। ਕੋਈ ਸਾਡੇ ਕੋਲ ਅਜੇ ਕੋਈ ਅਖਤਿਆਰ ਨਹੀਂ, ਕੋਈ ਚਾਰਜ ਨਹੀਂ ਮਿਲਿਆ ਸਾਨੂੰ। ਜਦੋਂ ਸਾਨੂੰ ਅਖਤਿਆਰ ਮਿਲਿਆ ਚਾਰਜ ਮਿਲਦਾ ਹੈ ਤੇ ਅਸੀਂ ਉਸ ਤੋਂ ਬਾਅਦ ਜਿਹੜਾ ਇਹ ਜੋ ਵੀ ਕੰਮ ਜਿਹੜੇ ਕਰਾਂਗੇ, ਜੋ ਵੀ ਅੰਮ੍ਰਿਤਪਾਲ ਵਰਗੇ ਹੋਰ ਵੀ ਬੱਚੇ ਨੇ ਪਿੰਡ ਦੇ ਵਿੱਚ, ਉਹਨਾਂ ਦੀ ਅਸੀਂ ਮਦਦ ਕਰਾਂਗੇ। ਅਸੀਂ ਨਗਰ ਦੇ ਜੋ ਵੀ ਧਿਆਨ ਰੱਖਾਂਗੇ, ਅਸੀਂ ਮਤਲਬ ਧਿਆਨ ਰੱਖਾਂਗੇ ਬਿਲਕੁਲ।
ਅੱਛਾ, ਪਿੰਡ ਦੇ ਵਿੱਚ ਜਿੱਦਾਂ ਤੁਸੀਂ ਦੱਸ ਰਹੇ ਹੈਗੇ ਸੀ ਵੀ ਜੇ ਅੰਮ੍ਰਿਤਪਾਲ ਦਾ ਪਰਿਵਾਰ ਗਰੀਬ ਹੈਗਾ ਤਾਂ ਤੁਸੀਂ ਵੀ ਗਰੀਬੀ ਰੇਖਾ ਤੋਂ, ਐਸਸੀ ਪਰਿਵਾਰ ਹੈ ਤੁਹਾਡਾ, ਸਰਪੰਚ ਵੀ ਐਸਸੀ ਸੀਟ ਤੇ ਬਣੇ ਹੋ।
ਹਾਂਜੀ, ਅੰਮ੍ਰਿਤਪਾਲ ਦੇ ਪਰਿਵਾਰ ਨੂੰ ਇਹਦੇ ਵਿੱਚ ਕੋਈ ਝੂਠ ਨਹੀਂ। ਉਹਨਾਂ ਦੇ ਪਤਾ ਹੈ ਵੀ ਵੇਖੋ, ਮੇਰੀ ਛੋਟੀ ਜਿਹੀ ਕਰਿਆਨੇ ਦੀ ਦੁਕਾਨ ਆ ਤੇ ਮੈਂ ਫਿਰ ਵੀ ਉਹਨਾਂ ਦੇ ਨਾਲ ਵੀ ਜਿੰਨਾ ਹੋ ਸਕੇ ਮੇਰੇ ਕੋਲ ਕਰਿਆਨੇ ਦਾ ਸਮਾਨ, ਚਲੋ ਉਹਨਾਂ ਦੀ ਮੈਂ ਹੈਲਪ ਕਰਦਾ ਰਿਹਾ। ਹੋਰ ਵੀ ਉਹਨਾਂ ਦੇ ਨਹੀਂ, ਹੋਰ ਵੀ ਕਿਸੇ ਦੀ ਮਤਲਬ ਮਦਦ ਕਰਦਾ ਪਹਿਲਾਂ ਵੀ ਕਰਦਾ ਰਿਹਾ।
ਪਹਿਲਾਂ ਵੀ ਕਰਦੇ ਹੋ?
ਹਾਂਜੀ, ਮੈਂ ਕਦੀ ਵੀ ਮਤਲਬ ਇਹ ਮਦਦ ਤੋਂ ਭੱਜਿਆ ਨਹੀਂ। ਤੇ ਹੁਣ ਵੀ ਅੱਗੇ ਜੋ ਮੈਨੂੰ ਚਲੋ ਸਾਡੇ ਗੁੜੀਆ ਨੂੰ ਜੋ ਜ਼ਿੰਮੇਵਾਰੀ ਪਿੰਡ ਨੇ ਸਾਡੇ ਉੱਤੇ ਪਾਈ ਹੈ, ਅਸੀਂ ਹੋਰ ਵੀ ਤਨਦੇਹੀ ਦੇ ਨਾਲ ਜਿਹੜੇ ਜੋ ਵੀ ਸਰਕਾਰ ਵੱਲੋਂ ਸਹੂਲਤ ਆਈ ਹੈ, ਉਹ ਵੀ ਅਸੀਂ ਸਹੂਲਤ ਵੀ ਅਸੀਂ ਮਤਲਬ ਸਰਕਾਰ ਨੂੰ ਦਵਾਵਾਂਗੇ।
ਬਿਲਕੁਲ ਜੀ, ਪਿੰਡ ਤੇ ਚਲੋ ਕਮੈਂਟ ਕਰਨੇ ਲੋਕ ਕਿਸੇ ਦੇ ਆਪੋ ਆਪਣੀ ਸੋਚ ਹੈ, ਜਿੰਨੀ ਕਿਸੇ ਦੀ ਸੋਚ ਮੁਤਾਬਕ ਲੋਕਾਂ ਨੇ ਕੰਮ ਕਰਨਾ ਹੈਗਾ। ਹੋਰ ਮੈਂਬਰ ਪੰਚਾਇਤ ਵੀ ਮੌਜੂਦ ਹੈਗੇ ਆ ਬਾਈ ਹੋਰੀਂ। ਬਾਈ, ਉਸ ਦਿਨ ਆਪਣੀ ਗੱਲ ਨਹੀਂ ਹੋ ਸਕੀ, ਤੁਸੀਂ ਖੜੇ ਸੀ ਵੀਡੀਓ ਦੇ ਵਿੱਚ। ਤੁਸੀਂ ਅੱਜ ਮੈਨੂੰ ਫੋਨ ਕੀਤਾ, ਬਾਈ ਯਾਰ ਸਾਨੂੰ ਤਾਂ ਲੋਕ ਕਮੈਂਟਾਂ 'ਚ ਕਹਿੰਦੇ ਆ ਪਿੰਡ ਉਦੋਂ ਕਿੱਥੇ ਸੀ, ਪਿੰਡ ਜਾਂ ਕਿੱਥੇ, ਕੀ ਕਹਿਣਾ ਚਾਹੁੰਦੇ ਹੋ, ਕੀ ਮੈਸੇਜ ਹੈ?
ਸਾਡਾ ਮੈਸੇਜ ਇਹੋ ਹੀ ਹੈ ਕਿ ਅਸੀਂ ਨਵੀਂ ਪੰਚਾਇਤ, ਜਿਵੇਂ ਕਿ ਅੱਗੇ ਪਹਿਲਾਂ ਵੀ ਗੱਲ ਹੋਈ ਹੈ, ਨਵੀਂ ਪੰਚਾਇਤ ਬਣੀ ਹੈ, ਸਾਡੇ ਕੋਲ ਕੋਈ ਚਾਰਜ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ। ਲੋਕ ਕਮੈਂਟ ਕਰ ਰਹੇ ਆ ਕਿ ਪੰਚਾਇਤ ਸੁੱਤੀ ਸੀ, ਤੁਹਾਡੇ ਪਿੰਡ ਨੂੰ ਕੁਝ ਨਹੀਂ ਪਤਾ ਸੀ। ਮਤਲਬ ਕਮੈਂਟ ਵਿੱਚ ਗੱਲਾਂ ਬਹੁਤ ਜ਼ਿਆਦੀਆਂ ਹੋ ਰਹੀਆਂ। ਤੇ ਸਾਡੇ ਪਿੰਡ ਦੀ ਕੋਈ ਇੱਜ਼ਤ ਆ, ਸਾਡੇ ਕੋਲ ਕੋਈ ਗੱਲ ਨਹੀਂ ਆਈ। ਸਾਨੂੰ ਜਿੱਦਣ ਵੀਡੀਓ ਵਾਇਰਲ ਹੋਣ ਤੋਂ ਬਾਅਦ ਹੀ ਪਤਾ ਚੱਲਿਆ ਇਸ ਚੀਜ਼ ਦਾ ਕਿ ਉਹਨਾਂ ਘਰੇ ਜੋ ਵੀ ਪ੍ਰੋਬਲਮ ਆ, ਪਿੰਡ ਦਾ ਸਾਡਾ ਬੱਚਾ ਉਹ ਵੀ, ਸਾਡਾ ਵੀ ਬੱਚਾ ਉਹ, ਪਿੰਡ ਦਾ ਵੀ ਬੱਚਾ। ਸਾਨੂੰ ਉਦੋਂ ਪਤਾ ਲੱਗਾ ਕਿ ਇਹਨਾਂ ਘਰੇ ਆਹ ਪ੍ਰੋਬਲਮ ਆ। ਮਤਲਬ ਸਾਨੂੰ ਉਸ ਚੀਜ਼ ਦਾ ਪਹਿਲਾਂ ਬਿਲਕੁਲ ਵੀ ਕਿਸੇ ਨੂੰ ਨਹੀਂ ਪਤਾ ਸੀ ਕਿ ਇਹ ਕੰਮ ਹੈਗਾ ਜਾਂ ਕੁਝ ਵੀ ਹੈ। ਤੇ ਚਲੋ, ਮਦਦ ਕਰਨੀ ਬਹੁਤ ਚੰਗੀ ਗੱਲ ਆ, ਪਰ ਜਿਹੜੇ ਗਲਤ ਕਮੈਂਟ ਕਰਨੇ ਉਹ ਬਹੁਤ ਮਾੜੇ ਆ। ਅਸੀਂ ਉਸ ਚੀਜ਼ ਦਾ ਥੋੜ੍ਹਾ ਵਿਰੋਧ ਕਰਦੇ ਹਾਂ ਕਿ ਸਾਡੇ ਤੇ ਗਲਤ ਕਮੈਂਟ ਨਾ ਕੀਤੇ ਜਾਣ। ਨਵੀਂ ਪੰਚਾਇਤ ਬਣੀ ਆ, ਹਾਲੇ 'ਚ ਚਾਰਜ ਆਏਗਾ, ਅਸੀਂ ਸਾਰੇ ਪਿੰਡ ਦੀ ਮਦਦ ਕਰਾਂਗੇ ਤੇ ਕਰਦੇ ਵੀ ਆ ਅਸੀਂ ਮਦਦ ਜਿੰਨੇ ਜੋਗੇ ਹੈਗੇ, ਅੱਗੇ ਵੀ ਕਰਦੇ ਆ, ਪਹਿਲਾਂ ਵੀ ਕਰੀਦੀ ਆ। ਅਸੀਂ ਉਹ ਆ ਕਿ ਜਿਹੜੇ 8-8 ਦਿਨ ਲੰਗਰ ਖਾਈ ਟੀ ਪੁਆਇੰਟ ਤੇ ਲਾਈਦੇ ਆ ਬਾਬਾ ਬੁੱਢਾ ਸਾਹਿਬ ਦੇ।
ਤੁਸੀਂ ਲਾਉਂਦੇ ਹੋ?
ਬਿਲਕੁਲ ਜੀ, ਆਪਾਂ ਲੰਗਰ ਲਾਈਦਾ 8 ਦਿਨ, ਆਪਣਾ ਸਾਡਾ ਗਰੁੱਪ ਆ ਸਾਰਾ, ਰਲ ਕੇ ਲੰਗਰ ਲਾਈਦਾ ਅਸੀਂ।
ਠੀਕ ਹੈ।
ਬਾਬਾ ਬੁੱਢਾ ਸਾਹਿਬ ਦਾ ਆਉਂਦਾ ਮੇਲਾ, ਉਦੋਂ ਲੰਗਰ ਲਾਈਦਾ ਜੀ ਆਪਾਂ ਜੀ ਟੀ ਪੁਆਇੰਟ ਤੇ।
ਜੇ ਲੰਗਰ ਲਗਾ ਸਕਦੇ ਆ ਤਾਂ ਅੰਮ੍ਰਿਤਪਾਲ ਨੂੰ ਖਾਣਾ ਵੀ ਪਹੁੰਚਾ ਸਕਦੇ ਸੀ, ਜੇ ਪਤਾ ਨਹੀਂ ਲੱਗਿਆ, ਤੁਹਾਡਾ ਕਹਿਣ ਦਾ
ਨਹੀਂ, ਸਾਨੂੰ ਇਸ ਚੀਜ਼ ਬਾਰੇ ਬਿਲਕੁਲ ਨਹੀਂ ਪਤਾ ਲੱਗਾ ਇਸ ਚੀਜ਼ ਬਾਰੇ ਕਿ ਹਾਂ ਕੀ ਆਹ ਹਾਲਾਤ ਹੈਗੇ ਪਰਿਵਾਰ ਦੇ। ਪਿੰਡ ਵਿੱਚ ਹੀ ਸਾਰੇ ਸਾਡਾ ਪਿੰਡ ਦੇ ਬੰਦੇ ਖਲੋਤੇ ਹੋਏ ਆ, ਸਾਡੇ ਸੱਜਣ ਖਲੋਤੇ ਹੋਏ ਆ ਕਿ ਜਿਹੜੇ ਹੈਲਪ ਕਰਨ ਤੋਂ ਕਦੀ ਨਹੀਂ ਭੱਜੇ ਕਿਸੇ ਦੀ। ਅੱਗੇ ਵੀ ਕਰੀਦੀ ਹੈਲਪ, ਅੱਗੇ ਵੀ ਕਰਾਂਗੇ ਅਸੀਂ ਹੈਲਪ ਇਸ ਚੀਜ਼ ਤੋਂ।
ਬਿਲਕੁਲ ਜੀ, ਹੈਲਪ ਦੀ ਗੱਲ ਆਈ ਤਾਂ ਦੇਖੋ ਪੰਚਾਇਤ ਕਹਿੰਦੀ ਹੈ ਪਰਿਵਾਰ ਦੀ ਹੈਲਪ ਕੀਤੀ ਜਾਊਗੀ। ਇੱਕ ਅੰਮ੍ਰਿਤਪਾਲ ਨਹੀਂ, ਕਿ ਅੰਮ੍ਰਿਤਪਾਲ ਦਾ ਪਰਿਵਾਰ ਗਰੀਬ ਹੈ, ਪਿੰਡ ਦੇ ਵਿੱਚ ਗਰੀਬੀ ਰੇਖਾ ਦੇ ਵਿੱਚ ਹੋਰ ਵੀ ਪਰਿਵਾਰ ਨੇ। ਸਰਪੰਚ ਸਾਹਿਬ ਖੁਦ ਗਰੀਬੀ ਰੇਖਾ ਦੇ ਵਿੱਚ ਇੱਕ ਛੋਟੀ ਜਿਹੀ ਇਹਨਾਂ ਦੀ ਫਾਦਰ ਸਾਹਿਬ ਦੀ ਦੁਕਾਨ ਹੈਗੀ ਆ, ਜਿਹੜੀ ਬਿਟੀਆ ਪਿੰਡ ਦੀ ਸਰਪੰਚ ਬਣੀ ਆ। ਤੇ ਪਿੰਡ ਨੂੰ ਗਲਤ ਕਹਿਣਾ ਕਿੱਥੋਂ ਤੱਕ ਸਹੀ ਹੈਗਾ ਜਾਂ ਇਸ ਦੀ ਰਾਏ ਜਿਹੜੀ ਹੈ ਤੁਸੀਂ ਕਮੈਂਟ ਸੈਕਸ਼ਨ 'ਚ ਦੇ ਸਕਦੇ ਹੋ, ਕਿਉਂਕਿ ਪਿੰਡ ਦੇ ਲੋਕਾਂ ਨੂੰ ਜਦ ਪਤਾ ਲੱਗਿਆ ਤਾਂ ਪਿੰਡ ਵਾਲੇ ਵੀ ਹਮਦਰਦੀ ਜ਼ਾਹਰ ਕਰ ਰਹੇ ਹੈਗੇ। ਸਰਪੰਚ ਸਾਹਿਬ ਤੇ ਕਹਿੰਦਾ ਵੀ ਇੱਕ ਅੰਮ੍ਰਿਤਪਾਲ ਨਹੀਂ, ਅੰਮ੍ਰਿਤਪਾਲ ਵਰਗੇ ਕਈ ਹੋਰ ਪਰਿਵਾਰ, ਇਹਨਾਂ ਦੀ ਛੋਟੀ ਕਰਿਆਨੇ ਦੀ ਦੁਕਾਨ ਹੈ ਜਿੱਥੋਂ ਉਹ ਲੋਕਾਂ ਨੂੰ ਰਾਸ਼ਨ ਪਹਿਲਾਂ ਵੀ ਪ੍ਰੋਵਾਈਡ ਕਰਵਾ ਰਹੇ ਹੈਗੇ ਆ। ਤੇ ਇਸ ਵੀਡੀਓ ਦੇ ਜ਼ਰੀਏ ਇੱਕ ਸੁਨੇਹਾ ਇਹ ਹੈਗਾ ਵੀ ਪੰਚਾਇਤ ਨਵੀਂ ਬਣੀ ਆ, ਇੱਕ ਬਿਟੀਆ ਸਰਪੰਚ ਬਣ ਕੇ ਆਈ, ਇੱਕ ਧੀ ਪਿੰਡ ਦੀ ਸਰਪੰਚ ਬਣ ਕੇ ਆਈ। ਜੇ ਉਸ ਧੀ ਨੂੰ, ਉਸ ਬਿਟੀਆ ਨੂੰ ਕੋਈ ਗਲਤ ਕਮੈਂਟ ਕਰਦਾ ਤਾਂ ਬਹੁਤ ਮਾੜੀ ਗੱਲ ਹੈ। ਤੁਸੀਂ ਆਪਣੀ ਰਾਏ ਆਪਣੀ ਸੋਚ ਮੁਤਾਬਕ, ਆਪਦੀ ਬੁੱਧੀ ਦੇ ਮੁਤਾਬਕ ਕਮੈਂਟ ਸੈਕਸ਼ਨ 'ਚ ਆਪਣੀ ਰਾਏ ਜ਼ਰੂਰ ਦੱਸਿਓ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ, ਤੁਹਾਡਾ ਖੁਦ ਦਾ ਗੁਰੂ ਹਰਸਹਾਇ ਲਾਈਵ। ਪੱਤਰਕਾਰ ਰਜਿੰਦਰ ਕੰਬੋਜ ਦੇ ਨਾਲ ਮੈਂ ਸਤਪਾਲ ਥਿੰਦ, ਪਿੰਡ ਸੈਦੇ ਕੇ ਨੌਲ, ਜ਼ਿਲ੍ਹਾ ਫਿਰੋਜ਼ਪੁਰ।